ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਚਾਰ ਪਸ਼ੂ ਵਿਖਾਉਣੇ ਆ। ਇੱਕ ਤਾਜੀ ਸੂਈ ਗਾਂ ਤੁਹਾਨੂੰ ਦਿਖਾਉਣੀ ਆ, ਇੱਕ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣੀ, ਇੱਕ ਬੱਚੇ ਤੋਂ ਬਿਨਾਂ ਝੋਟੀ ਤੁਹਾਨੂੰ ਦਿਖਾਉਣੀ ਤੇ ਇੱਕ ਕੱਟੀ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਤੇ ਬਾਕੀ ਹਰ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਜੇ ਕੋਈ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲੇ, ਪਾਸ ਕਰਾ ਲੇ, ਫੇਰ ਹੀ ਆਪਣਾ ਪਸ਼ੂ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਠੀਕ?
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ। ਤੇ ਵੀਰ ਜੀ ਨਾਮ ਦੱਸ ਦੇ ਕਰੀ ਆਪਣਾ।
ਚਲੋ ਜੀ। ਨਾਮ ਮੇਰਾ ਜੋਬਨਪ੍ਰੀਤ ਸਿੰਘ ਜੀ, ਪਿੰਡ ਹਰਦਰੋਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਰਮਦਾਸ ਵੀ ਇੱਥੋਂ ਲਾਗੇ ਤੇ ਫਤਿਹਗੜ੍ਹ ਚੂੜੀਆਂ ਸੈਂਟਰ 'ਚ ਆਪਣਾ ਜੀ।
ਤੇ ਰਮਦਾਸ ਵੀ ਲੱਗ ਗਈ ਹੈ ਨਾ ਆਪਣਾ? ਠੀਕ ਹੈ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਬਾਈ ਨੌ ਪੰਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹ ਤੋਂ ਹੀ ਆਪਾਂ ਕਰਨੀ ਆ। ਕਿੰਨਾ ਚਿਰ ਹੋ ਗਿਆ ਜਿੰਨਾ ਸੂਈ ਨੂੰ?
ਇਹਨੂੰ ਸੂਈ ਨੂੰ ਜੀ ਪੰਦਰਾਂ ਕੁ ਦਿਨ ਹੋ ਗਏ ਜੀ, ਮਗਰ ਵਛੀ ਜੇ, ਐਰ ਸ਼ਹਿਰ ਦੀ।
ਅੱਛਾ, ਪੰਦਰਾਂ ਦਿਨ ਹੋ ਗਏ ਤੇ ਮਗਰ ਵੱਛੀ ਆ।
ਹਾਂਜੀ, ਐਰ ਸ਼ਹਿਰ ਦੀ ਵਛੀ ਜੇ।
ਠੀਕ ਜੀ।
ਹਾਂਜੀ।
ਤੇ ਦੁੱਧ ਕਿੰਨਾ ਜੇ ਗਾਂ ਦੇ ਕੋਲ?
ਦੁੱਧ ਨੌ ਕਿਲੋ ਅੱਠ ਕਿਲੋ ਖੁੱਲਾ ਡੁੱਲਾ ਹੋਊਗਾ, ਲੀਟਰ ਵਾਲਾ ਠੰਡਾ ਕਰਕੇ।
ਪੱਕਾ ਦੁੱਧ ਹੈਗਾ ਅੱਠ ਕਿੱਲੋ?
ਹਾਂਜੀ, ਅੱਠ ਕਿਲੋ ਪੱਕਾ, ਦੋ ਟਾਈਮ ਕੋਈ ਵੀ ਤਿੰਨ ਟਾਈਮ ਚਵਾ ਕੇ ਖੜੇ ਆਪਣੀ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹ ਆ ਵੀ ਕੋਈ ਸਾਂਭ ਚੰਗੀ ਕਰ ਲੂਗਾ ਤੇ ਹੋ ਸਕਦਾ ਵੱਧ ਵੀ ਜਾਵੇ ਥੋੜੀ ਬਹੁਤੀ।
ਹਾਂਜੀ, ਸਾਡੇ ਕੋਲ ਡੰਗਰ ਜ਼ਿਆਦਾ ਜੀ ਵਿੱਚ, ਬਾਕੀ ਠੰਡੀ ਧੀਰੀ ਬੜੀ ਜੇ, ਬਿਨਾਂ ਰੱਸੀ ਤੋਂ।
ਸੂਆ ਕਿੰਨਵਾਂ ਜੇ?
ਤੇ ਪਹਿਲਾ ਹੈ ਜੇ, ਦੂਜਾ ਜੂਗੀ ਜੇ।
ਦੂਜਾ ਵੀ ਹੋ ਸਕਦੀ ਆ।
ਹਾਂਜੀ, ਪਹਿਲਾ ਦੂਜਾ ਜੀ।
ਤੇ ਥਣ ਥੁਣ ਓਕੇ ਜੇ?
ਹਾਂਜੀ ਹਾਂਜੀ, ਥਣ ਥੁਣ ਓਕੇ ਵੀਰ ਜੀ।
ਆ ਥੋੜਾ ਜਿਹਾ ਆਪਾਂ ਨੂੰ ਨਿੱਕੀ ਦਾ ਵੱਧ ਘੱਟ ਵਿਖਾਉਂਦੀ ਨਾ।
ਉਹ ਬੱਚੇ ਬੁੱਚੇ ਚੁੰਗ ਗਿਆ ਜੇ, ਬੱਚਾ ਸੀ ਗਾੜੀ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਧੀਰੀ ਪੂਰੀ ਤੇ ਕੋਈ।
ਉਸ ਤਰ੍ਹਾਂ ਠੰਡੀ ਧੀਰੀ ਆ।
ਹਾਂਜੀ ਹਾਂਜੀ, ਦੇਖੋ ਜਿਸ ਤਰ੍ਹਾਂ ਮਰਜ਼ੀ, ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਹੱਥ ਥਲਾਈ ਜਾਓ, ਕੋਈ ਚੱਕਰ ਨਹੀਂ ਜੀ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ
ਇਹਦੇ ਤੀਹ ਹਜ਼ਾਰ ਦੀ ਜੀ।
ਕਰ ਦਈਏ ਵਿੱਚ ਛੋਟ ਛਾੜ?
ਚਲੋ ਕਰ ਦੋ, ਤੁਸੀਂ ਕਰ ਦੋ, ਵਾਹਵਾ ਚਿਰ ਬਾਅਦ ਵੀਡੀਓ ਪਾਉਣ ਲੱਗਿਆ, ਜਿਸ ਤਰ੍ਹਾਂ ਕਹਿਣਾ ਕਰ ਚਲੋ ਦੇ ਦਿਓ, ਤੁਹਾਡਾ ਨਹੀਂ ਮੋੜਨਾ ਗਿਆ।
ਕਿੰਨੇ? ਅਠਾਈ ਦੀ ਦੇ ਦਈਏ ਫਿਰ? ਠੀਕ ਹੈ, ਦੋ ਹਜ਼ਾਰ ਛੱਡ ਦਿੰਦੇ ਆ, ਅਠਾਈ ਹਜ਼ਾਰ ਦੀ ਜਿਹੜੀ ਦੇ ਦਿਆਂਗੇ ਕਹਿੰਦੇ।
ਹਾਂਜੀ ਹਾਂਜੀ, ਅੱਠ ਕਿਲੋ ਲੀਟਰ ਵਾਲਾ ਜੇ ਪੱਕਾ।
ਠੀਕ ਹੈ ਜੀ,
ਹਾਂਜੀ ਵੀਰ ਜੀ, ਲਾਲ ਐਰ ਸ਼ਹਿਰ ਦੀ ਵੱਛੀ ਜੇ।
ਠੀਕ ਹੈ ਜੀ।
ਹਾਂਜੀ
ਤੇ ਆਹ ਤੋਕੜ ਗੱਭਣ ਜੇ ਚੈੱਕ ਪਾਸ ਕਿੰਨੇ ਚਿਰ ਦੀ?
ਹਾਂਜੀ, ਚੈੱਕ ਕਰਵਾ ਜੇ, ਅੱਜ ਹੀ ਚੈੱਕ ਕਰਾਈ ਜੇ ਵੀਰ ਜੀ।
ਅੱਛਾ, ਕਿੰਨੇ ਚਿਰ ਦੀ ਚੈੱਕ ਪਾਸ ਹੈ?
ਹਾਂਜੀ, ਇਹ ਪੰਜਾਂ ਮਹੀਨੇ ਦੀ ਪੂਰੀ ਗਰੰਟੀ ਨਾਲ ਜੇ। ਹਾਂਜੀ ਹਾਂਜੀ, ਚੈੱਕ ਪਾਸ ਜੇ, ਤਿੰਨ ਲੀਟਰ ਦੁੱਧ ਜੇ ਤੇ ਵੀਹ ਬਾਈ ਕਿਲੋ ਵਾਲੀ ਗਾਂ ਜੇ।
ਅੱਛਾ, ਪੰਜਾਂ ਦੀ ਚੈੱਕ ਪਾਸ ਹੈ। ਅੱਛਾ, ਤਿੰਨ।
ਵੇਖੋ ਇੱਧਰ ਮਾਰੋ।
ਠੀਕ ਹੈ,
ਹਾਂਜੀ, ਲੋ ਲਾਲ ਵੇਖੋ, ਥਾਂ ਥੁਣ ਵੇਖੋ ਕਿਹੜਾ ਕੁਆਲਿਟੀ ਵਾਲਾ ਲੱਗਾ ਜੇ, ਵੀਹ ਬਾਈ ਲੀਟਰ ਵਾਲੀ ਜੇ।
ਠੀਕ ਹੈ। ਤੋਰੋ ਹਾਂ ਫਿਰ ਇਹਨੂੰ ਵੀ। ਬਾਕੀ ਥੱਲਿਓਂ ਹਵਾਨੇ 'ਚ ਵੱਟ ਜਿਹੜੇ ਕਾਫੀ ਆ।
ਹਾਂਜੀ, ਵੀਹ ਬਾਈ ਕਿਲੋ ਵਾਲੀ ਗਾਂ ਜੇ ਬਾਬਾ ਜੀ। ਡੰਗਰ ਜ਼ਿਆਦਾ ਹੋਣ ਕਰਕੇ ਵੇਚਣੇ ਤੇ ਗਾਂ ਦੇ ਦੋ ਮਹੀਨੇ ਹੋਰ ਸਾਂਭ ਕੇ ਡਬਲ ਹੋਏ ਨੇ ਜੇ।
ਠੀਕ ਹੈ,
ਗਾਂ ਬਹੁਤ ਵਧੀਆ, ਵੈੜ ਵੱਡੀ ਹੈ, ਪਲੀ ਜੁੜੀ ਆ, ਥਾਣ ਥੁਣ ਵੇਖੋ ਕਿਹੜਾ ਕੁਆਲਿਟੀ ਵਾਲਾ ਲੱਗਾ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਦੋ ਤਰ੍ਹਾਂ ਦਾ ਗਾਂ ਚਲੋ ਤਿਆਰ ਹੋਈ ਤੇ ਪੰਜਾਹ ਪਚਵੰਜਾ ਹਜ਼ਾਰ ਦੀ ਆ, ਹੁਣ ਦੇ ਦਈਏ ਤੀਹ ਹਜ਼ਾਰ ਦੀ।
ਹਾਂਜੀ, ਤੀਹ ਚੋਂ ਕਰੀਏ ਕਮਾਨ ਤਾਂ ਕਿੰਨੇ ਦੀ ਕਰ ਦਈਏ?
ਚਲੋ ਕਰਾ ਦਿਓ ਜਿੰਨਾ ਕਰਨਾ ਤੇ ਅਠਾਈ ਹਜ਼ਾਰ ਦੀ ਦੇ ਦਾਂਗੇ।
ਹੋਰ ਕਰ ਦਈਏ ਮਨ?
ਚਲੋ ਕਰ ਦਿਓ ਜਿਸ ਤਰ੍ਹਾਂ ਕਹਿੰਦੇ ਤੁਸੀਂ ਕਰ ਦਿਓ।
ਆਪ ਹੀ ਜੱਸ ਨੋ ਕਰ ਦੋ, ਕਿੰਨੇ ਦੀ ਕਰਦੇ ਜੀ?
ਪੰਜੀ ਹਜ਼ਾਰ ਦੀ ਦੇ ਦਈਏ।
ਪੰਜੀ ਹਜ਼ਾਰ ਦੀ।
ਹਾਂਜੀ,
ਪੰਜੀ ਜਾਂ ਦੋ ਹਜ਼ਾਰ ਛੋੜ ਕਰ ਦਈਏ ਫਿਰ।
ਚਲੋ ਕਰ ਦਿਓ, ਬਸ ਹੁਣ ਛੋੜ ਹੀ ਹੋਣੀ ਜੇ ਤੂੰ।
ਠੀਕ ਠੀਕ ਹੈ।
ਹਾਂਜੀ, ਗਾਂ ਬੜੀ ਜੇ, ਗਾਂ ਬਾਈ ਤੇਈ ਕਿਲੋ ਵਾਲੀ ਗਾਂ ਜੇ।
ਤੇਈ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਠੀਕ ਹੈ ਜੀ,
ਹਾਂਜੀ, ਕੋਈ ਚੈੱਕ ਕਰਾ ਲਿਆ ਆਪਣਾ ਵੀਰ, ਦੋ ਤਿੰਨ ਦਿਨਾਂ ਦੀ ਗਰੰਟੀ ਆ, ਪੰਜਾਂ ਦਿਨਾਂ ਦੀ।
ਠੀਕ ਹੈ।
ਹਾਂਜੀ, ਪਹਿਲਾਂ ਕੱਟੀ ਜੇ ਵੀਰ ਜੀ, ਪਹਾੜੇ ਤੇ ਮਿਲਦੀ ਜਿੱਦਾਂ ਵੀ ਟਾਈਮ।
ਇਹ ਬੱਚੇ ਤੋਂ ਬਿਨਾਂ ਹੈ ਹਨਾ?
ਹਾਂਜੀ, ਬੱਚਾ ਮਰ ਗਿਆ ਜਿਹਦਾ ਵੀਰ ਜੀ।
ਤੇ
ਵੇਖੋ ਥਾਣ ਵੇਖੋ ਕਿੱਡਾ ਕੁਆਲਿਟੀ ਵਾਲਾ ਲੱਗਾ, ਦੋਵੇਂ ਟਾਈਮ ਪਹਾੜੇ ਤੇ ਮਿਲਦੀ ਜੇ।
ਦੁੱਧ ਕਿੰਨਾ ਇਹਦੇ ਕੋਲ?
ਤੇ ਉਹਦੇ ਥੱਲੇ ਛੇ ਕਿਲੋ ਹੋ ਜਾਏ ਵੀਰ ਜੀ, ਪੰਜ ਕਿਲੋ ਦੀ ਗਰੰਟੀ ਖੁੱਲੇ ਡੋਲੇ ਦੀ। ਤੇ ਉੱਤੇ ਅੱਠ ਕਿਲੋ ਬੱਚਾ ਮਨ ਕਰਕੇ ਘਟ ਗਈ ਜੇ।
ਤੋ ਠੀਕ ਹੈ, ਤੋਰੋ ਹਾਂ।
ਹਾਂਜੀ ਵੀਰ ਜੀ, ਕੱਟੀ ਵੇਖੋ ਕਿੱਡੇ ਟੌਪ ਦੀ ਪਹਿਲਾਂ ਜੇ।
ਠੀਕ ਹੈ,
ਹਾਂਜੀ, ਦੇਖੋ ਸਿੰਗ ਸੰਗ ਦਿਖਾਓ ਕਿੱਡਾ ਟੌਪ ਦਾ ਕੱਟੀ ਦਾ, ਪਹਿਲਾਂ ਕੱਟੀ ਜੇ, ਮੂੰਹ ਛੇ ਦੰਦ ਜੀ।
ਠੀਕ ਜੀ,
ਹਾਂਜੀ, ਬੱਚਾ ਮਰ ਗਿਆ ਜੇ, ਬੱਚੇ ਕਰਕੇ ਤੇ ਅੱਠ ਕਿਲੋ ਹੁਣ ਘਟ ਗਈ ਜੇ, ਬੱਚੇ ਦਾ ਹੇਰਵਾ ਕੀਤਾ ਦੋ ਕੁ ਦਿਨ।
ਠੀਕ ਹੈ,
ਮਿਲਦੀ ਪਹਾੜੇ ਤੇ ਦੋਵੇਂ ਟਾਈਮ ਥਾਪੀ ਤੇ ਜੇ।
ਠੀਕ ਹੈ,
ਹਾਂਜੀ, ਇਸ ਤਰ੍ਹਾਂ ਮਾਸਾ ਆਟਾ ਵਾਲੋ, ਬੇਸ਼ੱਕ ਨਹੀਂ ਬਣਾ ਨਾ ਆਵੋ, ਉਸ ਤਰ੍ਹਾਂ ਪਿੱਛੇ ਥੱਲੇ ਬਹਿ ਕੇ ਪਸੰਦ ਜਾਂਦੀ ਜੇ।
ਠੀਕ ਹੈ ਜੀ।
ਗਾਈਆਂ ਵਰਗੀ ਜੇ ਕੱਟੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵਿੱਚ ਜੇ ਬੱਚਾ ਹੁੰਦਾ ਫਿਰ ਤੁਹਾਨੂੰ ਪਤਾ ਕਿੰਨੇ ਦੀ ਕੱਟੀ।
ਹਾਂਜੀ,
ਹੁਣ ਵੇਖ ਲਓ, ਕਰ ਦਈਏ ਜਾਇਜ਼ ਜਾਇਜ਼, ਹੁਣ ਤਾਂ ਦੇ ਦਈਏ ਜਾਇਜ਼ ਜੀ।
ਕਿੰਨੇ ਦੀ?
ਬੱਚਾ ਮਰ ਗਿਆ ਹੁਣ, ਪਚਵੰਜਾ ਹਜ਼ਾਰ ਦੀ ਦੇ ਦਈਏ।
ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ, ਕੱਟੀ ਬਹੁਤ ਚੰਗੀ ਆ ਕਰ ਦਾਂਗੇ।
ਬਾਕੀ ਚਲੋ ਛੋਟ ਛਾੜ ਕਰ ਦੋਗੇ ਮੌਕੇ ਤੇ।
ਵੇਖੋ ਥਾਂ ਥੂੰ ਵੇਖੋ ਕਿੱਡਾ ਟੌਪ ਦਾ, ਇਸ ਤਰ੍ਹਾਂ ਪਹਾੜੇ ਤੇ ਮਿਲਦੀ ਜਿੱਦਾਂ ਟਾਈਮ ਠੰਡੀ ਜੇ, ਗਾਈਆਂ ਵਰਗੀ ਜੇ ਕੱਟੀ।
ਕੋਈ ਫੋਨ ਲਾਵੇ ਇੱਕ ਵਾਰੀ, ਬਾਕੀ ਆਪੇ ਮੌਕੇ ਤੇ ਜੀ।
ਹਾਂਜੀ ਹਾਂਜੀ, ਇਹਦੇ ਵੇਖੋ ਇਸ ਤਰ੍ਹਾਂ ਹੀ ਜੇ, ਕੋਈ ਚੱਕਰ ਨਹੀਂ ਜੇ, ਨਹੀਂ ਵੀ।
ਠੰਡੀ ਸੀ ਲਿਆ ਕੇ ਪੂਰੀ।
ਹਾਂਜੀ, ਐ ਠੰਡੀ ਠੀਕ ਹੈ ਜੀ।
ਇਹ ਚੀਜ਼ਾਂ ਜਿਹੜੀਆਂ ਝੋਟੀਆਂ ਜੀ ਕਾਫੀ ਘੱਟ ਲੱਭਦੀਆਂ ਵਾ।
ਹਾਂਜੀ, ਬਾਕੀ ਸਿੰਘ ਸੰਗ ਚੰਗਾ ਜੇ।
ਤੇ ਆ ਕੱਟੇ ਹੀ ਵੇਚ ਦੇਣੀ ਜੇ?
ਹਾਂਜੀ, ਇਹ ਕੱਟੀ ਵੀ ਦੇ ਦਈਏ।
ਠੀਕ ਹੈ,
ਕੱਟੀ ਦੀ ਮਾਂ ਸਤਾਰਾਂ ਕਿਲੋ ਦਿੰਦੀ ਸੀ ਜੇ।
ਠੀਕ ਹੈ,
ਹਾਂਜੀ, ਸਤਾਰਾਂ ਕਿਲੋ ਦੀ ਗਰੰਟੀ ਹੈ। ਇੱਧਰੋਂ ਲੈ ਮਾਲੇ ਤੇ ਉਹਦੇ ਮਗਰੋਂ ਲਾਈ ਜੇ ਕੱਟੀ।
ਠੀਕ ਹੈ।
ਹਾਂਜੀ, ਇਹਦੀ ਮਾਂ ਵੇਚਤੀ ਜੇ, ਕੱਟੀ ਰੱਖ ਲਈ ਜੇ।
ਕਿੰਨੇ ਕੁ ਚਿਰ ਦੀ ਕੱਟੀ?
ਇਹ ਛੇ ਮਹੀਨਿਆਂ ਦੀ ਹੈ ਵੀਰ ਜੀ।
ਅੱਛਾ,
ਕੱਟੀ ਬਹੁਤ ਟੌਪ ਦੀ ਜੇ, ਵੇਖੋ ਥਣ ਥੁਣ, ਬੜੀ ਵੱਡੀ ਮੈਂਹ ਦੀ ਕੱਟੀ ਇਹਦੇ।
ਹਾਂ ਦੇਖ ਸਕਦੇ।
ਵੇਖੋ ਥਣ ਥੁਣ ਕਿੱਡੇ ਟੌਪ ਦੇ ਜੇ।
ਠੀਕ ਹੈ।
ਹਾਂਜੀ, ਸਤਾਰਾਂ ਕਿਲੋ ਦੀ ਮਾਂ ਦਾ ਰਿਕਾਰਡ ਜੇ, ਬਹੁਤ ਜੱਟ ਮੈਂ ਕੱਟੀ।
ਤੇ ਇਹਦਾ ਇਹਦਾ ਫਿਰ ਮੁੱਲ?
ਦੇ ਦੀ ਬਾਰਾਂ ਹਜ਼ਾਰ ਦੀ ਕੱਟੀ ਵੀਰ।
ਬਾਰਾਂ ਹਜ਼ਾਰ ਦੀ।
ਹਾਂਜੀ, ਕੱਟੀ ਬਹੁਤ ਟੌਪ ਦੀ ਜੇ। ਛੇ ਮਹੀਨਿਆਂ ਦੀ ਵੇਖੋ ਹਾਈਟ ਕੱਢੀ ਝੋਟੀ ਦਾ ਤੇ ਚੌਂਡੀ ਜੇ।
ਤੇ ਬਾਕੀ ਉਹ ਤੇ ਚਲੋ।
ਹਾਂਜੀ, ਹਾਈਟ ਤੋਰਾ ਤਾਰਾ ਬੜਾ ਜੇ ਕੱਟੀ ਦਾ।
ਠੀਕ ਹੈ,
ਛੇ ਮਹੀਨੇ ਸਾਂਭਿਆ, ਸਾਲ ਦੇ ਵਿੱਚ ਵਿੱਚ ਝੋਟੀ ਬਣਨ ਵਾਲੀ ਜੀ।
ਠੀਕ ਹੈ,
ਹਾਂਜੀ, ਉਹ ਕੋਈ ਡੰਗਰ ਜ਼ਿਆਦਾ ਮਜਬੂਰੀ ਖਾਤਰ ਜਾਂਦੇ, ਕੱਟੀ ਵੇਚਣ ਨੂੰ ਜੀਤ ਨਹੀਂ ਕਰਦਾ।
ਠੀਕ ਹੈ। ਅੱਛਾ, ਘਰ ਦੀ ਪਾਲੀ ਆ।
ਹਾਂ ਹਾਂਜੀ, ਘਰ ਦੀ ਬਾਲੀ ਦੀ ਜਿਹੜੇ ਖੁੱਲੀ ਰਹਿੰਦੀ ਜੀ, ਹੁਣ ਵੱਧੀ ਜੇ।
ਠੀਕ ਹੈ, ਠੀਕ ਹੈ,
ਹਾਂਜੀ, ਰੱਸਾ ਖੋਲ ਦਿੱਤਾ, ਤੁਰੀ ਫਿਰਦੀ ਡੰਗਰਾਂ ਚ।
ਠੀਕ ਹੈ।
ਹਾਂਜੀ, ਨੇ ਭੱਜ ਕੇ ਖਾ ਖੂ ਕੇ ਫੇਰ ਖੁਰਲੀ ਤੇ ਰਹਿਣਾ ਇਹਨੇ ਕਿਤੇ ਨੀ।
ਬਾਕੀ ਚਲੋ ਛੋਟ ਛਾਟ ਥੋੜੀ ਬਹੁਤੀ ਕਰ ਦੋਗੇ।
ਹਾਂਜੀ, ਚਲੋ ਕਰਦਾ ਕਰਦਾ ਜੀ।
ਬਾਕੀ ਕੋਈ ਫੋਨ ਲਾਵੇ ਹਨਾ, ਤੇ ਬਾਕੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ
ਹਾਂਜੀ ਹਾਂਜੀ ਹਾਂਜੀ, ਤਸੱਲੀ ਕਰਕੇ ਦੋ ਟਾਈਮ ਚੋ ਚਵਾ ਕੇ ਖੜੇ ਵੀਰ ਜੀ।
ਆਪਣੀਆਂ ਵੇਚ ਚਾਖ ਕੇ।
ਹਾਂਜੀ, ਆਪਣੇ ਇੱਥੋਂ ਦੀ ਗਰੰਟੀ ਜੇ ਪੂਰੀ ਫੁੱਲ। ਆਪਣੇ ਦੋ ਟਾਈਮ ਕੁਝ ਤਸੱਲੀ ਕਰਕੇ ਖੜੇ ਤੋਂ ਆ ਗੱਬਨ ਦੀ ਚਾਰ ਪੰਜ ਦਿਨ ਦੇ ਵਿੱਚ ਵੀ ਕੋਈ ਚੈੱਕ ਕਰਾ ਲੇ।
ਠੀਕ ਹੈ ਜੀ,
ਪੰਜਵਾਂ ਮਹੀਨਾ ਜਾਣ ਡਿਆ, ਤਿੰਨ ਕਿਲੋ ਦੁੱਧ ਜੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਬਾਕੀ ਆਪਣੀ ਸਮਝਣਾ ਵੇਖ ਕੇ ਕੋਈ ਤਸੱਲੀ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖੜੇ ਜੀ।